ਅੱਛਾ, ਇਹ ਸੱਥ ਹੈ ਪਿੰਡ ਦੀ?
ਨਹੀਂ ਸੀਗਾ। ਹਾਂ, ਪਿੰਡ ਦੀ ਸੱਥ ਹੈ, ਜਿੱਥੇ ਇਹ ਪਿੰਡ ਦੀ ਮੋੜੀ ਹੈ, ਜਿੱਥੇ ਕਿਸੇ ਦੇ ਬੱਚਾ ਜਨਮ ਦਿੰਦਾ, ਦੇਖੋ ਤਾਂ ਹੀ ਮੱਥਾ ਟੇਕ ਰਹੇ ਆ ਸਾਰੇ ਇਹਨੂੰ।
ਅੱਛਾ
ਮਤਲਬ ਕਿਸੇ ਦੇ ਵਿਆਹ ਹੁੰਦਾ ਹੈ ਜਾਂ ਕਿਸੇ ਦੇ ਬੇਟਾ ਹੁੰਦਾ ਹੈ, ਤਾਂ ਉਦੋਂ ਇੱਥੇ ਸਾਰਾ ਪਿੰਡ ਨੂੰ ਗੁੜ ਵੰਡਿਆ ਜਾਂਦਾ ਸ਼ਗਨ ਦੇ ਤੌਰ ਤੇ ਇੱਥੇ।
ਜੀ, ਜੀ, ਇੱਥੇ ਅੱਛਾ, ਇਹ ਇੱਥੋਂ ਦਾ
ਤੇ ਜਦੋਂ ਵਿਆਹ ਬਰਾਤ ਵੀ ਚੜ੍ਹਦੀ ਇੱਥੇ ਮੱਥਾ ਟੇਕ ਕੇ, ਕਿਉਂਕਿ ਇਹ ਸਾਡੇ ਪਿੰਡ ਦੀ ਮੋੜੀ ਹੈ।
ਓਕੇ, ਮਤਲਬ ਇਹ ਰਿਚੁਅਲ ਹੈ ਇਸ ਪਿੰਡ ਦਾ ਇੱਥੇ।
ਹਾਂ, ਰਿਚੁਅਲ ਹੈ ਇਸ ਪਿੰਡ ਦਾ। ਹਾਂ, ਸਾਡੇ ਵੱਡੇ ਵਡੇਰਿਆਂ ਦਾ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਵੱਡੇ ਵਡੇਰਿਆਂ ਦਾ।
ਹਾਂ, ਪਿੰਡ ਵੱਜਿਆ ਸੀ ਇੱਥੋਂ।
ਅੱਛਾ
ਹੁਣ ਵੀ ਜਦੋਂ ਕੋਈ ਮੈਰਿਜ ਹੁੰਦੀ ਹੈ ਜੀ, ਪਹਿਲਾਂ ਇੱਥੇ ਮੱਥਾ ਟੇਕ ਕੇ ਫੇਰ ਬਰਾਤ ਤੁਰਦੀ।
ਅੱਛਾ
ਪਹਿਲਾਂ ਇੱਥੇ, ਫਿਰ ਗੁਰੂ ਘਰ, ਉਸ ਤੋਂ ਬਾਅਦ
ਜੀ,
ਗੁਰੂ ਘਰ ਹੋ ਕੇ, ਇੱਥੇ ਹੋ ਕੇ ਫੇਰ ਅੱਗੇ ਜਾਣਾ ਜੀ।
ਫੇਰ ਜਾਂਦੀ ਆ ਬਰਾਤ।
ਅੱਛਾ
ਹਾਂ, ਜਿਵੇਂ ਆ ਨਿੰਮ ਬੰਨਿਆ, ਕਿਸੇ ਦੇ ਬੇਟਾ ਹੋਇਆ ਹੋਊ, ਫਿਰ ਉਹ ਨਿੰਮ ਬੰਨ ਕੇ ਗਏ ਆ।
ਜੀ ਜੀ ਜੀ
ਠੀਕ ਹੈ ਨਾ? ਇਹ ਉਹ ਤਾਇਆ ਜੀ ਦਾ ਜਿਹੜੇ ਇੱਕ ਬੇਟਾ ਸੀ, ਉਹਨਾਂ ਦਾ ਹੀ ਘਰ ਹੈ।
ਜੀ।
ਜਿਵੇਂ ਸਾਡੇ ਬਾਬੇ ਬਾਬੇ ਭਰਾ ਸੀ, ਹਨਾ, ਇਹ ਉਹਨਾਂ ਦਾ ਘਰ ਹੈ ਇਹ ਸਾਹਮਣੇ ਵਾਲਾ।
ਅੱਛਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ? ਹਾਂਜੀ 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 ਹਾਂਜੀ, ਸਾਰੇ ਠੀਕ ਹੈ। ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ, ਠੀਕ ਹੋ? ਠੀਕ ਹੈ ਜੀ। ਮੈਨੂੰ ਕਿੰਨਾ ਚੰਗਾ ਲੱਗਿਆ ਜਦ ਜੀ ਕਿਹਾ ਗੁੱਡੀ ਠੀਕ ਹੈ, ਹੈਨਾ?
ਹਾਂ ਹਾਂ ਹਾਂ,
ਇਹ ਸ਼ਬਦ ਕੋਈ ਹੋਰ ਨਹੀਂ ਕਹਿੰਦਾ।
ਕੋਈ ਨਹੀਂ ਕਹਿੰਦਾ, ਸਹੀ ਗੱਲ ਹੈ
ਇੱਥੇ ਆ ਛੱਪੜ ਦੇ ਪਰਲੇ ਪਾਸੇ ਉਹ ਸਾਡੇ ਘਰ ਸਾਰੇ, ਇਹ ਹੁਣ ਘਰ ਚਾਚੇ ਤਾਇਆਂ ਦੇ ਬਣੇ, ਹਨਾ।
ਜੀ। ਅੱਛਾ ਜੀ, ਅੱਛਾ,
ਮੈਨੂੰ ਯਾਦ ਹੈ ਕਿ ਅਸੀਂ ਇੱਥੇ ਬੈਠ ਕੇ ਕੱਪੜੇ ਵੀ ਧੋਤੇ ਆ।
ਖੂਹ 'ਚ?
ਹਾਂ, ਪਾਣੀ ਕੱਢ ਲੈਣਾ, ਇੱਥੇ ਕੱਪੜੇ ਧੋਣੇ।
ਹਾਂਜੀ। ਅੱਛਾ, ਤੁਸੀਂ ਤਾਂ ਛੋਟੇ ਸੀਗੇ?
ਹਾਂ, ਨਹੀਂ, ਜਦ ਉਮਰ ਹੁੰਦੀ ਹੈ ਨਾ ਇੱਕ, ਉਦੋਂ ਮੈਂ ਨਾ ਛੋਟੀਆਂ ਕੁੜੀਆਂ ਬਹੁਤ ਕੰਮ ਕਰਦੀਆਂ ਸੀ, ਐਦਾਂ ਨਹੀਂ ਹੈਗਾ।
ਥੋੜੇ ਜਵਾਨ ਹੋਏ। ਹਾਂ। ਹੂੰ।
ਤੁਸੀਂ ਇਹ ਦੇਖ ਲਓ, ਬੀਬੀ ਹੁਣਾਂ ਨੇ ਨਰਮਾ ਚੁਗਣ ਜਾਣਾ, ਅਸੀਂ ਹਾਰੇ 'ਚ ਦਾਲ ਧਰ ਦੇਣੀ ਆਉਂਦਿਆਂ ਨੂੰ, ਆਟਾ ਗੁੰਨ ਕੇ ਰੱਖ ਦੇਣਾ।
ਅੱਛਾ, ਤੁਸੀਂ ਨਰਮਾ ਚੁਗੇ?
ਹਾਂ, ਮੈਂ ਚੁਗੇ ਕਾਫੀ ਕਾਫੀ।
ਕਿੰਨਾ? ਵਾਹ ਵਾਹ। ਸੁਫਨਾ ਫਿਲਮ ਦੇਖ ਕੇ ਤੁਹਾਨੂੰ ਤਾਂ ਚੇਤਾ ਬਹੁਤ ਆਇਆ ਹੋਣਾ ਆਪਣਾ।
ਹਾਂ, ਮੈਂ ਉੱਥੇ ਕਹਿੰਦੀ ਰਹੀ, ਉਹਨਾਂ ਨੂੰ ਪਤਾ ਨਹੀਂ ਸੀ ਨਰਮੇ ਨੂੰ ਅਗਲਾ ਜਿਹੜੇ ਫੁੱਟ ਹੁੰਦੇ ਆ, ਉਹਨਾਂ ਨਰਮੇ ਦੇ ਫੁੱਟ ਕਹਿੰਦੇ ਆ, ਕਪਾਹ ਦੇ ਫੁੱਟ।
ਹਾਂ ਹਾਂਜੀ
ਨਰਮੇ ਤੇ ਕਪਾਹ ਦੇ ਵਿੱਚ ਬਹੁਤ ਲੋਕਾਂ ਨੂੰ ਡਿਫਰੈਂਟ ਨਹੀਂ ਪਤਾ।
ਹਾਂਜੀ। ਓਕੇ, ਦੱਸੋ।
ਹਾਂ, ਜਿਹੜਾ ਨਰਮਾ ਹੁੰਦਾ ਉਹ ਥੋੜਾ ਮੋਟਾ ਹੁੰਦਾ।
ਅੱਛਾ
ਕਪਾਹ ਤੋਂ ਜਿਹੜੀ ਆਪਣੇ ਕੱਪੜੇ, ਜਿਹੜੀ ਪਿਓਰ ਕਾਟਨ ਹੈ, ਉਹ ਕਪਾਹ ਤੋਂ ਬਣਦੀ ਹੈ, ਉਹਦੀ ਕਾਟਨ ਤੋਂ ਬਣਦੀ ਹੈ।
ਹਾਂਜੀ, ਓਕੇ।